ਸੈਂਟਰ ਸਰਕਾਰ ਹੋਵੇ, ਚਾਹੇ ਉਹ ਆਪਣੀ ਪੰਜਾਬ ਸਰਕਾਰ ਹੋਵੇ, ਇਸ ਹੀ ਸੜਕਾਂ ਦਾ ਭੋਗ ਪਾਤਾ ਭਰਾਵੋ, ਟੋਲ ਪਲਾਜ਼ੇ ਲਾ ਕੇ ਮਹਿੰਗੀਆਂ ਸੜਕਾਂ ਨੇ ਜਿਹੜੀਆਂ ਉਹ ਆਪਾਂ ਨੂੰ ਜਿਹੜੀ ਸਹੂਲਤ ਆ ਮਿਲ ਸਕੇ। ਪਰ ਹੁਣ ਇਹ ਜਿਹੜੇ ਅਦਾਰੇ ਨੇ ਥੋੜ੍ਹਾ ਥੋੜ੍ਹਾ ਕਰਕੇ ਤੇ ਰੁਕੀ ਵੀ ਨਹੀਂ, ਪਰ ਜਿਹੜੀਆਂ ਦੂਈਆਂ ਨੇ ਟ੍ਰੇਨਾਂ ਕੰਟੇਨਰ ਵਾਲੀਆਂ, ਉਹ ਲਗਭਗ ਤਿੰਨ ਚਾਰ ਲੰਘ ਚੁੱਕੀਆਂ ਨੇ। ਕਿਉਂਕਿ ਭਰਾਵੋ, ਉਹ ਜਿਵੇਂ ਪਹਿਲਾਂ ਅੰਗਰੇਜ਼ ਆਪਣਾ ਟਨਾਂ ਦੇ ਹਿਸਾਬ ਨਾਲ ਸੋਨਾ ਲੁੱਟ ਕੇ ਲੈ ਗਏ ਤੇ ਉਸੇ ਤਰ੍ਹਾਂ ਹੀ ਹੁਣ ਇਹ ਜਿਹੜਾ ਕੰਟੇਨਰ ਨੇ, ਕੰਟੇਨਰਾਂ ਦੇ ਵਿੱਚ ਅਡਾਨੀ ਅੰਬਾਨੀ ਨੇ ਜਿਹੜੇ ਉਹ ਆਪਣਾ ਮਾਲ ਹੈ ਜਿਹੜਾ ਹੋਣਗੇ, ਆਪਦੀ ਹਸਪਤਾਲ ਹੋਣਗੇ, ਆਪਦੀ ਜਿਹੜੇ ਮਿਸਤਰੀ ਹੋਣਗੇ, ਜਿਹੜਾ ਆਪਦੇ ਹੀ ਇਹਨਾਂ ਦੇ ਪੈਟਰੋਲ ਪੰਪ ਹੋਣਗੇ। ਇਸ ਤਰ੍ਹਾਂ ਜਿਹੜਾ ਇਹ ਹੁਣ ਜਿਹੜਾ ਵਪਾਰ ਕਰਨ ਜਾ ਰਹੇ ਨੇ, ਸੜਕਾਂ ਰਾਹੀਂ ਕਰਨ ਜਾ ਰਹੇ ਨੇ। ਕਿਉਂਕਿ ਭਰਾ
ਸਰਕਾਰਾਂ ਦਾ, ਸੈਂਟਰ ਦਾ ਤੇ ਪੰਜਾਬ ਦਾ, ਇਹ ਛੋਟੇ ਵਰਗ ਨੂੰ ਇਹ ਲਤੜਨਾ ਚਾਹੁੰਦੇ ਨੇ। ਛੋਟੇ ਇਸੇ ਨੂੰ ਰਗੜ ਕੇ
ਰੋਜ਼ ਮਹਿੰਗੇ ਨੇ ਉਹ ਇਹਨਾਂ ਅਡਾਨੀਆਂ ਅੰਬਾਨੀਆਂ ਨੇ ਆਪਦੇ ਵਾਸਤੇ ਕੱਢੇ ਨੇ। ਕਿਉਂਕਿ ਜਿਹੜਾ ਹੁਣ, ਪਰ ਹੁਣ ਇਹ ਜਿਹੜਾ ਵਪਾਰ ਹੈ ਉਹ ਸੜਕਾਂ ਰਾਹੀਂ ਚਲਾਉਣਗੇ। ਉਹ ਵੱਡੇ ਵੱਡੇ ਟਰਾਲੇ ਨੇ ਜਿਹੜੇ, ਉਹਨਾਂ ਦੇ ਟਰਾਲੇ ਚੱਲਣਗੇ ਅਡਾਨੀਆਂ।
ਮਨਦੀਪ ਸਿੱਧੂ ਆ ਜਿਹੜਾ ਕਹਿੰਦਾ ਸੀ, ਕਹਿੰਦਾ ਅਸੀਂ ਮਗਰ ਵੀ ਪਰਦੇ ਤੇ ਪਹਿਰਾ ਰੱਖਿਆ ਹੋਇਆ ਤੇ ਮੂਹਰੇ ਵੀ ਰੱਖਿਆ ਹੋਇਆ। ਉਹ ਮਗਰ ਤੇਰੇ ਹੱਥ ਮਾਰਤਾ ਮਗਰਲੀ, ਕਹਿੰਦਾ ਚੱਕ ਕੇ ਲੈ ਜਾ ਇੱਥੇ, ਕਹਿੰਦਾ ਕੋਈ ਨਾ, ਮੈਂ ਇੱਥੇ ਮੂਹਰੇ।
ਜਿੰਦਾਬਾਦ! ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਕੱਤਰ ਭਾਰਤੀ ਕਿਸਾਨ ਏਕਤਾ ਉਗਰਾਹਾਂ ਬਲਾਕ ਲਹਿਰਾਗਾਗਾ।
ਇਹ ਮਾਮਲਾ ਕੀ ਹੈ ਜਿਹੜਾ ਪੂਰਾ?
ਮੈਂ ਆਪਦੇ ਚੈਨਲ ਦੇ ਜ਼ਰੀਏ ਸਮੂਹ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਇਸ ਟਾਈਮ ਗੁਰਨੇ ਸਟੇਸ਼ਨ ਤੇ ਖੜ੍ਹੇ ਹਾਂ। ਇਸ ਗੁਰਨੇ ਸਟੇਸ਼ਨ ਨੂੰ ਲਗਭਗ 9-10 ਪਿੰਡ ਪੈਂਦੇ ਐ, ਜੋ ਇੱਥੇ ਲੋਕਲ ਟ੍ਰੇਨਾਂ ਜਾ ਰਹੀਆਂ, ਪੈਸੇਂਜਰ ਜਾ ਰਹੀਆਂ, ਹਿਸਾਰ ਜਾ ਰਹੀ ਹੈ, ਲੁਧਿਆਣੇ ਜਾ ਰਹੀ ਹੈ, ਜਾਖਲ ਜਾ ਰਹੀਆਂ ਨੇ। ਇੱਥੇ ਮਾਮਲਾ ਇਹ ਹੈ ਵੀ ਕੋਈ ਵੀ ਟ੍ਰੇਨ ਇੱਥੇ ਖੜ੍ਹ ਨਹੀਂ ਰਹੀ। ਕੁਝ ਸਮਾਂ ਪਹਿਲਾਂ ਇੱਥੇ ਪੰਜ ਚਾਰ ਟ੍ਰੇਨਾਂ ਖੜ੍ਹਦੀਆਂ ਸੀ, ਫਿਰ ਤਿੰਨ ਖੜ੍ਹਨ ਲੱਗ ਗਈਆਂ, ਫਿਰ ਦੋ, ਜਮੀ ਹੁਣ ਜਮੀ ਮਾਮਲਾ ਖਤਮ ਹੈ। ਇਸ ਕਰਕੇ ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਕਿਸੇ ਨੇ ਪੇਸ਼ੀ ਤੇ ਜਾਣਾ ਹੈ, ਕਿਸੇ ਨੇ ਇਲਾਜ ਕਰਾਉਣਾ ਹੈ, ਕਿਸੇ ਨੇ ਰਿਸ਼ਤੇਦਾਰੀ ਜਾਣਾ ਹੈ, ਕਿਉਂਕਿ ਇੱਕ ਰੇਲਵੇ ਹੀ ਇਹੋ ਜਿਹਾ ਮਹਿਕਮਾ ਹੈ ਜਿਹਤੇ ਸਸਤਾ ਸਫ਼ਰ ਹੈ, ਕੀਤਾ ਜਾ ਸਕਦਾ ਹੈ। ਇਸ ਕਰਕੇ ਜਿਹੜੇ ਆਮ ਲੋਕ ਹੈ ਉਹ ਪਰੇਸ਼ਾਨ ਹੈ। ਇਸ ਮਾਮਲੇ ਸੰਬੰਧੀ ਪਹਿਲਾਂ ਇੱਥੋਂ ਦੇ ਪੰਜਾਬ ਸਰਕਾਰ ਦੇ ਮੰਤਰੀ ਬਰਿੰਦਰ ਗੋਇਲ ਜੀ, ਉਹਨਾਂ ਨੂੰ ਵੀ ਮੰਗ ਪੱਤਰ ਦੇ ਚੁੱਕੇ ਹਾਂ, ਸੰਬੰਧਿਤ ਅਧਿਕਾਰੀਆਂ ਨੂੰ ਮਿਲ ਕੇ ਗਏ ਹਾਂ। ਜਾਣੀ ਅੱਜ ਇਸ ਕਰਕੇ ਸਾਨੂੰ ਇੱਕ ਦਿਨ ਦਾ ਸੰਕੇਤਕ ਧਰਨਾ ਦੇਣਾ ਪਿਆ ਵੀ ਉਰੇ ਟ੍ਰੇਨਾਂ ਰੁਕਣ।
ਅਗਰ ਇਹ ਅਜੇ ਵੀ ਜੋ ਮਹਿਕਮਾ ਹੈ, ਸਰਕਾਰ ਹੈ, ਆਪਦੀ ਗੱਲ ਤੇ ਵਾਪਸ ਨਹੀਂ ਆਉਂਦੇ, ਇੱਥੇ ਟ੍ਰੇਨਾਂ ਲੋਕਲ ਨਹੀਂ ਰੁਕਦੀਆਂ, ਤਾਂ ਅਸੀਂ ਆਪਦੀ ਮੀਟਿੰਗ ਕਰਕੇ ਅਗਲਾ ਜਿਹੜਾ ਐਕਸ਼ਨ ਹੈ ਉਹ ਕਰੜਾ ਕਰਾਂਗੇ, ਤਿੱਖਾ ਕਰਾਂਗੇ।
ਅਧਿਕਾਰੀਆਂ ਦਾ ਤੇ ਹਲਕਾ ਵਿਧਾਇਕ ਦਾ ਕੀ ਕਹਿਣਾ ਇਸ ਮਾਮਲੇ 'ਚ?
ਹਲਕਾ ਵਿਧਾਇਕ ਹੈ ਜਿਹੜਾ ਜੀ, ਗੋਂਗਲੂ ਤੋਂ ਮਿੱਟੀ ਝਾੜਦਾ ਹੈ। ਕੋਈ ਖਾਸ ਗੱਲਬਾਤ ਨਹੀਂ ਉਹਨੇ ਕਰੀ ਹੈਗੀ। ਤੇ ਜਿਹੜੇ ਅਧਿਕਾਰੀ ਹੈ, ਇਹ ਵੀ ਮਿੱਠੀਆਂ ਗੋਲੀਆਂ ਦੇਣ ਦਾ ਕੰਮ ਕਰ ਰਹੇ ਹੈ, ਕੋਈ ਪੱਲਾ ਨਹੀਂ ਫੜਾ ਰਹੇ ਹੈਗੇ। ਇਸ ਕਰਕੇ ਸਰਕਾਰ ਤੇ ਮੁਲਾਜ਼ਮ ਵਰਗ ਇਹ ਸਾਰੇ ਮਿਲੇ ਹੋਏ ਆ। ਜਿਹੜੇ ਉੱਚ ਅਧਿਕਾਰੀ ਹੈ, ਛੋਟੇ ਅਧਿਕਾਰੀਆਂ ਦੀ ਕੋਈ ਗੱਲ ਨਹੀਂ ਸੁਣਦਾ। ਇਸ ਕਰਕੇ ਅਸੀਂ ਲੋਕਾਂ ਦੇ ਨਾਲ ਆ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਹੈ, ਸਾਨੂੰ ਤੇਜ਼ ਕਰਨਾ ਪਊਗਾ, ਸਾਡੀ ਮਜਬੂਰੀ ਹੋਊ।
ਇਹ ਜਿਹੜੀਆਂ ਚਿੱਠੀਆਂ ਤੁਸੀਂ ਲੈਟਰ ਪਾਏ ਗਏ ਨੇ, ਕਿਹੜੇ ਕਿਹੜੇ ਅਧਿਕਾਰੀਆਂ ਨੂੰ ਪਾਏ ਗਏ ਨੇ? ਕੀ ਰੇਲਵੇ ਮੰਤਰੀ ਨਾਲ ਵੀ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਹੋਈ ਹੈ?
ਰੇਲਵੇ ਮੰਤਰੀ ਨਾਲ ਤਾਂ ਨਹੀਂ, ਜਿਹੜਾ ਕੋਈ ਰੇਲਵੇ ਦਾ ਉੱਚ ਅਧਿਕਾਰੀ ਹੈ ਜੋ ਅੰਬਾਲੇ ਬਹਿੰਦਾ ਹੈ, ਉਹਨਾਂ ਨਾਲ ਗੱਲਬਾਤ ਹੋਈ ਹੈ ਅਤੇ ਜੋ ਇੱਥੋਂ ਹਲਕੇ ਦਾ ਬਰਿੰਦਰ ਗੋਇਲ ਹੈ ਇਸ ਟਾਈਮ ਮੌਕੇ ਤੇ, ਉਹਨੂੰ ਵੀ ਜਾਣੀ ਮੰਗ ਪੱਤਰ ਦੇ ਕੇ ਆਇਆ। ਉਸ ਮੰਗ ਪੱਤਰ ਤੇ, ਕਿਸਾਨਾਂ ਦੀ ਗੱਲ ਤੇ, ਆਮ ਲੋਕਾਂ ਦੀ ਗੱਲ ਤੇ ਕੋਈ ਅਸਰ ਨਹੀਂ ਹੋਇਆ। ਢੀਠ ਹੈ, ਸੁੱਤੇ ਪਏ ਹੈ।
ਕਿੰਨੇ ਕੁ ਪਿੰਡਾਂ ਦੇ ਉੱਪਰ ਅਸਰ ਹੈ ਜੀ ਰੇਲ ਗੱਡੀ ਨਾ ਰੁਕਣ ਦੇ ਕਾਰਨ?
ਇੱਥੇ 8-10 ਪਿੰਡਾਂ ਦੇ ਉੱਪਰ ਪੂਰਾ ਅਸਰ ਹੈ ਜੀ, ਵੀ ਜਿਹੜੀ ਰੇਲ ਗੱਡੀ ਨਹੀਂ ਰੁਕਦੀ ਇੱਥੇ। ਜਿਹੜਾ ਇਹ ਪਬਲਿਕ ਅਦਾਰੇ ਬਣਾਏ ਗਏ ਤੇ ਇਹ ਸਾਥੋਂ ਹੌਲੀ ਹੌਲੀ ਖਿਸਕਦੇ ਜਾ ਰਹੇ ਨੇ। ਸਾਨੂੰ ਸਰੇਆਮ ਪਤਾ ਲੱਗ ਰਿਹਾ ਹੈ ਸਰਕਾਰ ਦੀਆਂ ਨੀਤੀਆਂ ਦਾ। ਅਸੀਂ ਕਈ ਸਾਲਾਂ ਤੋਂ ਲਗਾਤਾਰ, ਸਾਡੇ ਲੋਕਾਂ ਨੂੰ ਆਮ ਪਤਾ ਨਹੀਂ ਸੀ ਵੀ ਨਿੱਜੀਕਰਨ ਕੀ ਹੁੰਦਾ ਹੈ। ਅਸੀਂ ਕਹਿੰਦੇ ਵੀ ਸਰਕਾਰੀਕਰਨ ਛੱਡ ਕੇ ਭਾਈ ਨਿੱਜੀਕਰਨ ਦਾ ਹਮਲਾ ਆ ਰਿਹਾ ਹੈ। ਸਾਡੇ ਲੋਕਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ ਵੀ ਨਿੱਜੀਕਰਨ ਨੂੰ ਸਮਝੇ ਹੀ ਨਹੀਂ। ਪਰ ਅੱਜ ਸਾਨੂੰ ਬਿਲਕੁਲ ਇਹ ਸਾਹਮਣੇ ਆ ਰਹੀ ਹੈ ਗੱਲ ਵੀ ਅੱਜ ਇਹ ਸਾਰਾ ਕੁਝ ਜਿਹੜੇ ਇਹ ਮਹਿਕਮੇ ਨੇ, ਇਹ ਵੱਡੇ ਅੰਬਾਨੀ ਅਡਾਨੀਆਂ ਦੇ ਹਵਾਲੇ ਕਰ ਦਿੱਤੇ ਗਏ। ਇਹ ਜਿਹੜੀ ਲਾਈਨ ਹੈ, ਇਹ ਸਾਨੂੰ ਇਹ ਵੀ ਪਤਾ ਚੱਲਿਆ ਹੈ ਵੀ ਵਪਾਰਕ ਲਾਈਨ ਬਣਾਤੀ ਇਹ। ਇਸ ਕਰਕੇ ਅਸੀਂ ਕਹਿੰਦੇ ਵੀ ਬਣਾਉਣਾ ਵਪਾਰਕ ਲਾਈਨ ਵੀ, ਪਹਿਲਾਂ ਜਿਹੜਾ ਇਹਦੇ ਉੱਪਰ ਸਾਨੂੰ ਸਹੂਲਤਾਂ ਦਿੱਤੀਆਂ ਹੋਈਆਂ ਤੀਆਂ ਜਾਣ ਆਉਣ ਦੀਆਂ, ਅਸੀਂ ਉਹਦੇ ਸਹੂਲਤਾਂ ਦੇ ਨਾਲ ਇਹਦੇ ਨਾਲ ਰਸਤੇ ਜੋੜੇ ਨੇ, ਮਿੱਟੀਆਂ ਪਾਈਆਂ ਨੇ, ਅਸੀਂ ਜ਼ਮੀਨ ਦਿੱਤੀ ਹੈ ਉਰੇ। ਸਾਡੇ ਬਜ਼ੁਰਗਾਂ ਨੇ ਤਗਾਰੀਆਂ ਦੇ ਨਾਲ ਆਹ ਐਡੇ ਐਡੇ ਟੇਸਣ ਉਸਾਰੇ ਨੇ, ਲਾਈਨਾਂ ਕੱਢੀਆਂ ਨੇ। ਉਹ ਅਡਾਨੀ ਅੰਬਾਨੀ ਹੋਰਾਂ ਨੇ ਨਹੀਂ ਕੱਢੀਆਂ, ਸਾਡੇ ਬਜ਼ੁਰਗਾਂ ਨੇ ਕੱਢੀਆਂ ਨੇ, ਅਸੀਂ ਜ਼ਮੀਨ ਦਿੱਤੀ ਹੈ। ਪਰ ਇਸ ਕਰਕੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ, ਉਹ ਸਾਡੇ ਜਨਤਾ ਦੇ ਬਿਲਕੁਲ ਖਿਲਾਫ ਨੇ, ਲੋਕ ਮਾਰੂ ਨੀਤੀਆਂ ਲੈ ਕੇ ਆ ਰਹੇ ਨੇ।
ਸਟੇਸ਼ਨ ਵੀ ਕਾਫੀ ਪੁਰਾਣਾ ਹੈ।
ਹਾਂਜੀ, ਸਟੇਸ਼ਨ ਬਹੁਤ ਪੁਰਾਣਾ ਹੈ। ਜਦੋਂ ਦੀ ਸਾਡੀ ਗੀਂਦ ਹੈ ਉਮਰ, ਸਾਨੂੰ ਗਿਆਨ ਹੋਇਆ ਸੀ, ਸੁਲਝਿਆ, ਉਦੋਂ ਦਾ ਇਹ ਸਟੇਸ਼ਨ ਚੱਲ ਰਿਹਾ ਹੈ ਬਿਲਕੁਲ।
ਪ੍ਰਧਾਨ ਜੀ, ਬੱਚੇ ਸਕੂਲ ਵੀ ਜਾਂਦੇ ਨੇ, ਸੁਣਿਆ ਵੀ ਇਹ ਨੇੜੇ ਤੇੜੇ ਦੇ ਪਿੰਡਾਂ ਦੇ, ਦੂਰ ਦੁਰਾਡੇ ਕਾਲਜਾਂ ਦੇ ਬੱਚੇ, ਕਾਲਜ ਵੀ ਉਰੇ ਨਜ਼ਦੀਕ ਹੈ, ਉਹਨਾਂ ਨੂੰ ਬਹੁਤ ਔਖਾ ਹੁੰਦਾ ਹੈ।
ਮੈਂ ਰਾਮਚੰਦਰ ਸਿੰਘ ਚੋਟੀਆਂ।
ਉਗਰਾਹਾਂ ਜਥੇਬੰਦੀ ਬਲਾਕ ਆਗੂ ਲਹਿਰਾ, ਜੋ ਕਿ ਅਸੀਂ ਇਹ 10 ਪਿੰਡ ਨੇ ਜੀ ਉਰੇ, ਜਿਵੇਂ ਆਪਣਾ ਲੇਹਲ ਕਲਾਂ ਹੋਇਆ, ਬਹੋਰਾ ਕਲਾਂ, ਬਹੋਰਾ ਖੁਰਦ, ਗੁਰਨੇ ਕਲਾਂ, ਗੁਰਨੇ ਖੁਰਦ, ਚੋਟੀਆਂ, ਕਾਲੀਆ, ਬਖਸ਼ੀ ਵਾਲਾ, ਅਲੀ ਸ਼ੇਰ, ਆਲਮਪੁਰ, ਬੱਲਰਾ, ਇਹ 10-12 ਪਿੰਡ ਨੇ ਜੀ। ਐਡੀ ਸਮੱਸਿਆ ਜਾਣੀ ਕਿ ਹੋਈ ਹੋਈ ਹੈ। ਅਸੀਂ 23 ਮਾਰਚ ਨੂੰ, 23 ਜਨਵਰੀ ਨੂੰ ਪੰਚਾਇਤਾਂ ਦੇ ਮਤੇ ਪਾ ਕੇ, ਸਾਰਿਆਂ ਦੀ ਮੋਹਰਾਂ ਲਵਾ ਕੇ ਅਸੀਂ ਡੀਆਰਐਮ ਅੰਬਾਲਾ ਨੂੰ ਵੀ ਜਾਣੀ ਕਿ ਮੰਗ ਪੱਤਰ ਦੇ ਚੁੱਕੇ ਹਾਂ। ਉਦੋਂ ਬਾਅਦ ਅਸੀਂ 16 ਮਾਰਚ ਨੂੰ ਫੇਰ ਦੁਬਾਰੇ ਅਸੀਂ ਪਿੰਡਾਂ ਦਾ ਇਕੱਠ ਕੀਤਾ ਐਸੀ ਸਟੇਸ਼ਨ ਤੇ। ਅਸੀਂ ਪੱਤਰਕਾਰ ਸਾਹਿਬ ਬੁਲਾਏ ਉਰੇ ਵੀ ਸਾਡੀ ਗੱਲ ਅੱਗੇ ਪਹੁੰਚ ਜਾਵੇ। ਅਸੀਂ ਇੱਥੇ ਫਿਰ ਮੰਗ ਪੱਤਰ ਦਿੱਤਾ ਵਰਿੰਦਰ ਗੋਇਲ ਨੂੰ, ਜੋ ਲਹਿਰਾ ਮੰਤਰੀ ਸਾਡਾ, ਜੋ ਸਾਡੇ ਹਲਕੇ ਜਿੱਤਿਆ ਹੋਇਆ, ਉਹਨੂੰ ਵੀ ਮੰਗ ਪੱਤਰ ਦਿੱਤਾ ਸੀ। ਉਹ ਮੰਗ ਪੱਤਰ ਉਹ ਸਾਹਿਬ ਕਹਿਣ ਲੱਗੇ ਸੀ, ਸਾਡਾ ਐਮਪੀ ਹੈ, ਜੋ ਹਲਕੇ ਦਾ ਐਮਪੀ ਹੈ ਮੀਤ ਹੇਅਰ, ਉਹ ਕਹਿੰਦੇ ਮੀਤ ਹੇਅਰ ਨੂੰ ਮੈਂ ਤੁਹਾਡਾ ਮੰਗ ਪੱਤਰ ਭੇਜ ਦੂੰਗਾ, ਪਰ ਸਾਡੀ ਸੁਣਵਾਈ ਨਹੀਂ ਹੋਈ ਭਰਾਵਾ। ਬਾਕੀ ਇਹ ਜਿਹੜਾ ਜਿਵੇਂ ਸੰਗਰੂਰ ਹੈ, ਸੁਨਾਮ ਹੈ, ਲਹਿਰਾ ਹੈ, ਇਹ ਸਾਡੇ ਲੋਕਲ ਆ ਗਏ ਜੀ। ਲੋਕਲ ਸਾਡੇ ਜਿਵੇਂ ਆੜ੍ਹਤੀ ਇੱਧਰ ਹੋ ਗਏ ਜੀ, ਸਾਡੇ ਬੱਚੇ ਇੱਧਰ ਪੜ੍ਹਦੇ ਨੇ ਜੀ, ਸਾਡੇ ਮਜ਼ਦੂਰ ਦਿਹਾੜੀਆਂ ਕਰਨ ਇੱਧਰ ਪਿੰਡਾਂ 'ਚ, ਇੱਧਰ ਸ਼ਹਿਰਾਂ 'ਚ ਜਾਂਦੇ ਨੇ ਜੀ। ਸੰਗਰੂਰ ਸਾਡਾ ਜ਼ਿਲ੍ਹਾ ਆ ਗਿਆ ਜੀ। ਸਾਡੇ ਕਿਸਾਨ ਆ, ਸਾਡੇ ਵਿਦਿਆਰਥੀ, ਯਾਨੀ ਕਿ ਬਹੁਤ ਜ਼ਿਆਦਾ ਦਿੱਕਤ ਆਈ ਹੋਈ ਹੈ। ਹੁਣ ਜੇ ਵੀ ਹੁਣ ਵੀ ਨਾ ਯਾਨੀ ਕਿ ਸਾਡੀ ਗੱਲ ਸੁਣਵਾਈ ਹੋਈ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤਿੱਖਾ ਸੰਘਰਸ਼ ਉਲੀਕਾਂਗੇ, ਸਾਡੇ ਉੱਪਰ ਰੈਕ ਲਾ ਕੇ ਕੋਈ ਵੱਡਾ ਸੰਘਰਸ਼ ਕਰਾਂਗੇ।
ਇੱਕ ਮਾਮਲਾ ਹੋਰ ਵੀ ਸੀ ਆਪਣੇ ਏਰੀਏ ਦੇ ਵਿੱਚ, ਗੱਲ ਕਰੀਏ ਤਾਂ ਰੇਲ ਨਹੀਂ ਰੁਕਦੀ ਸੀ ਧਮਤਾਨ ਸਾਹਿਬ, ਸਾਬਰਮਤੀ ਐਕਸਪ੍ਰੈਸ ਤੇ ਦਾਦਰ, ਉਹ ਟੋਹਾਣੇ ਨਹੀਂ ਰੁਕਦੀਆਂ, ਜਾਖਲ ਰੁਕਦੀਆਂ ਨੇ ਉਹ ਸਿੱਧੀਆਂ। ਪੰਜਾਬ ਦੇ ਪਿੰਡਾਂ ਦੇ ਲੋਕ ਜਾ ਕੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਮਿਲਦੇ ਨੇ, ਨਾਲ ਦੀ ਨਾਲ ਉਹ ਲੈਟਰ ਲਿਖਦੇ ਨੇ, ਆਰਡਰ ਹੋ ਜਾਂਦੇ ਨੇ ਕਿ ਉਹ ਆਉਣ ਵਾਲੇ ਦਿਨਾਂ 'ਚ ਉਹ ਦੋ ਰੇਲ ਗੱਡੀਆਂ ਉੱਥੇ ਰੁਕ ਸਕਦੀਆਂ ਨੇ। ਤੁਹਾਡੀ ਇੱਕ ਪਾਸੇ ਪੰਜਾਬ 'ਚ ਸਰਕਾਰ ਹੋਣ ਦੇ ਨਾਤੇ ਤੁਹਾਨੂੰ ਆਪ ਹਲਕਾ ਵਿਧਾਇਕ ਨੇ, ਤੁਹਾਡੀ ਸੁਣੀ ਨਹੀਂ ਜਾਂਦੀ। ਕੀ ਲੱਗਦਾ ਤੁਹਾਨੂੰ ਵੀ ਹੁਣ ਜਿਹੜਾ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਬੀਜੇਪੀ ਨਾਲ ਸੰਪਰਕ ਕਰਨਾ ਚਾਹੀਦਾ ਇਹ ਮਾਮਲੇ 'ਚ?
ਇਹ ਸਾਡਾ ਇਹ ਜਿਹੜਾ ਪੰਜਾਬ ਤੇ ਹਰਿਆਣਾ ਹੈ, ਹਰਿਆਣਾ 'ਚ ਬੀਜੇਪੀ ਸਰਕਾਰ ਹੈ, ਸਾਡੇ ਸਰਕਾਰ ਦੂਸਰੀ ਹੈ। ਇਸ ਕਰਕੇ ਸਾਡੇ ਨਾਲ ਮਤਰੇਈ ਮਾਂ ਵਾਲਾ ਜੋ ਸਲੂਕ ਹੈ ਉਹ ਕੀਤਾ ਜਾ ਰਿਹਾ ਹੈ। ਹਰਿਆਣੇ 'ਚ ਸਾਰੀਆਂ ਗੱਡੀਆਂ ਰੁਕਦੀਆਂ ਨੇ। ਹਰਿਆਣੇ 'ਚ ਜੋ ਡਿਮਾਂਡ ਕਰਦੇ, ਜਿਵੇਂ ਧਮਤਾਨ ਦੀ ਤੁਸੀਂ ਗੱਲ ਕਰਦੇ ਹੋ, ਧਮਤਾਨ ਸਾਹਿਬ ਗੱਡੀਆਂ ਰੁਕਣ ਲੱਗ ਗਈਆਂ ਜੀ, ਪਰ ਸਾਡੇ ਨਾਲ ਇਹ ਵਿਤਕਰਾ ਕੀਤਾ ਹੋਇਆ ਹੈ, ਕਿਉਂਕਿ ਪਛਾਮ ਦੇ ਜੇ ਪੰਜਾਬ ਦੇ ਕਿਸਾਨ ਨੇ, ਉਹ ਸਾਡੇ ਹੱਕਾਂ ਦੀ ਮੰਗ ਖਾਤਰ ਦਿੱਲੀ ਜਾ ਕੇ ਬੈਠੇ ਸੀਗੇ। ਉਹ ਇਹ ਜੋ ਕਿਰੜ ਹੈ, ਉਹ ਜਿਹੜੀ ਮੋਦੀ ਸਰਕਾਰ ਹੈ, ਸੈਂਟਰ ਸਰਕਾਰ ਹੈ, ਉਹ ਸਾਡੇ ਨਾਲ ਕੱਢ ਰਹੀ ਹੈ। ਇਸ ਕਰਕੇ ਸਾਡੇ ਪੰਜਾਬ ਦੀਆਂ ਸਾਰੀਆਂ ਪੈਸੇਂਜਰ ਗੱਡੀਆਂ ਬੰਦ ਕੀਤੀਆਂ ਨੇ।
ਸੋ ਅੱਜ ਅਧਿਕਾਰੀਆਂ ਦਾ ਕੀ ਕਹਿਣਾ ਜੀ?
ਅੱਜ ਅਧਿਕਾਰੀਆਂ ਨੂੰ ਜੀ ਹੁਣ ਟਾਈਮ ਦਿੱਤਾ ਹੈ ਵੀ 2:30 ਵਜੇ ਮੰਗ ਪੱਤਰ ਲੈ ਕੇ ਜਾਓ। ਅਜੇ ਤੱਕ ਲੋਕਲ ਅਧਿਕਾਰੀ ਆਏ ਹੈ, ਹੁਣ ਕੋਈ ਖਾਸ ਗੱਲਬਾਤ ਨਹੀਂ ਹੋਈ। ਹੁਣ ਆਉਣਗੇ ਅਧਿਕਾਰੀ, ਉਹਨਾਂ ਨੂੰ ਮੰਗ ਪੱਤਰ ਵੀ ਦੇਵਾਂਗੇ ਤੇ ਆਪਣੀ ਸਮੱਸਿਆ ਦੱਸਾਂਗੇ ਤੇ ਉਹ ਦੇਖੋ ਅੱਗੇ ਕੀ ਕਹਿੰਦੇ।
ਕਿੰਨੇ ਕੁ ਸਮੇਂ ਤੱਕ ਵੀ ਤੁਹਾਨੂੰ ਲੱਗਦਾ ਵੀ ਹੱਲ ਹੋ ਜਾਊਗਾ? ਜੇ ਨਾ ਹੋਇਆ ਤਾਂ ਫਿਰ ਅੱਗੇ ਦਾ ਤੁਹਾਡਾ ਐਕਸ਼ਨ ਪਲਾਨ ਕੀ ਹੋਊ?